ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਉਮਰਾ ਨੰਗਲ ਵਿੱਚ ਹੋਇਆ ਰਾਜਵੀਰ ਦਾ ਸ਼ੋਅ ਤੇ ਸੰਦੀਪ ਕੌਰ ਨੂੰ ਦਿੱਤਾ ਉੱਥੇ ਮੌਕਾ ਸਟੇਜ ਦੇ ਉੱਤੇ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਰਾਜਵੀਰ ਨੇ। ਸੋ ਅੱਜ ਇਹਨਾਂ ਤੋਂ ਪੁੱਛਾਂਗੇ ਤੇ ਇਹਨਾਂ ਦੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਗੀਤ ਤੁਹਾਨੂੰ ਸਾਰਿਆਂ ਨੂੰ ਸੁਣਾਉਣਾ ਜੋ ਰਾਜਵੀਰ ਨੂੰ ਸਮਰਪਿਤ ਹੈ। ਸੋ ਤੁਸੀਂ ਪਹਿਲਾਂ ਅ- ਆਪਣਾ ਗੀਤ ਸਮਰਪਿਤ ਕਰ ਦਿਓ ਸਾਰਿਆਂ ਨੂੰ, ਉਹੀ ਜੋ ਤੁਸੀਂ ਸਾਨੂੰ ਸੁਣਾਇਆ ਸੀ ਪਹਿਲਾਂ।
ਉਹ ਸੁਣਾ ਦਿਓ ਦੁਬਾਰਾ।
ਮੈਂ ਆਪਣੇ ਵੀਰ
ਦੁਬਾਰਾ ਰਿਪੀਟ ਕਰ ਦਿਓ ਗੀਤ।
ਠੀਕ ਹੈ।
ਮੈਂ ਆਪਣੇ ਵੀਰ ਰਾਜਵੀਰ ਜਵੰਦਾ ਜੀ ਨੂੰ ਇੱਕੋ ਲਫ਼ਜ਼ਾਂ ਦੇ ਨਾਲ, ਦੋ ਤਿੰਨ ਲਫ਼ਜ਼ਾਂ ਦੇ ਨਾਲ ਸ਼ਰਧਾਂਜਲੀ ਦੇਣਾ ਚਾਹਾਂਗੀ, ਕਿਉਂਕਿ ਅਸਲ ਦੇ ਵਿੱਚ ਜੋ ਮਾਹੌਲ ਹੋਇਆ ਪਿਆ ਹੈ, ਅੰਦਰੋਂ ਹਿਰਦਾ ਦੁਖੀ ਹੋਇਆ ਪਿਆ, ਲਫ਼ਜ਼ ਵੀ ਕਹਿੰਦੇ ਨੇ ਕਿ ਸ਼ਬਦ ਵੀ ਜ਼ੁਬਾਨ ਤੇ ਤਿਰਕਦੇ ਨੇ, ਕਿਉਂਕਿ ਜਦੋਂ ਹਿਰਦੇ ਦੁਖੀ ਹੋਇਆ ਹੋਵੇ ਤੇ ਫਿਰ ਅੰਦਰੋਂ ਆਪਣਾ ਆਵਾਜ਼ ਵੀ ਨਹੀਂ ਨਿਕਲਦੀ।
ਹਾਂਜੀ।
ਪਰ ਜੋ ਮੇਰੇ ਹਿਰਦੇ, ਮੇਰੇ ਵੀਰ ਨੇ, ਵੀਰ ਦੀ ਰੂਹ ਕੁਰਲਾ ਰਹੀ ਹੈ ਇਸ ਵਕਤ, ਜੋ ਆਪਾਂ ਸਾਰੇ ਆਪਣੇ ਪਰਿਵਾਰਾਂ ਦੇ ਵਿੱਚ ਆ, ਪਰ ਮੇਰਾ ਵੀਰ ਉਸ ਵਕਤ, ਇਸ ਵਕਤ ਰੱਬ ਹੀ ਜਾਣਦਾ ਹੈ ਕਿ ਕਿਸ ਹਾਲਤ ਵਿੱਚ ਹੋਏਗਾ ਉੱਥੇ। ਮਾਲਕ ਉਹਨੂੰ ਸ਼ਾਂਤੀ ਬਖਸ਼ਿਸ਼ ਕਰੇ। ਕਿ ਮੇਰੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਮੇਰੇ ਰਾਜਵੀਰ ਵੀਰ ਨੇ ਔਰ ਹੌਬੀ ਧਾਰੀਵਾਲ ਸਾਹਿਬ ਨੇ ਮੇਰੇ ਤੇ ਇੱਕ ਜਿਹੜਾ ਅਹਿਸਾਨ ਕੀਤਾ ਕਿ ਮੈਨੂੰ ਦੁਨੀਆ ਵਿੱਚ ਪਹਿਚਾਣ ਦਿਵਾਈ, ਤੇ ਉਹਨਾਂ ਦੇ ਅਹਿਸਾਨ ਦੇ ਬਦਲੇ ਇੱਕ ਬਸ ਮੈਂ ਛੋਟੀ ਜਿਹੀ ਸ਼ਰਧਾਂਜਲੀ ਦੇ ਤੌਰ ਤੇ ਕੁਝ ਕਹਿਣਾ ਚਾਹਾਂਗੀ ਉਹਨਾਂ ਨੂੰ, ਕਿਉਂਕਿ ਹੁਣ ਆਪਾਂ ਪਰਿਵਾਰ ਨੂੰ ਸਿਰਫ ਹੌਸਲਾ ਦੇ ਸਕਦੇ ਹਾਂ, ਉਹ ਘਾਟਾ ਜੋ ਹੋ ਚੁੱਕਾ ਹੈ ਉਹ ਪੂਰਾ ਨਹੀਂ ਕੀਤਾ ਜਾ ਸਕਦਾ। ਸੋ ਉਹੀ ਮੈਂ ਕਹਿਣ ਜਾ ਰਹੀ ਹਾਂ। ਸਾਤੋਂ ਖੋ ਕੇ ਲੈ ਗਈ ਪੰਜਾਬ ਦੇ ਹੀਰੇ, ਇਹ ਕੀ ਘਾਟਾ ਪਾ ਗਈ ਏ ਤੂੰ ਸਾਨੂੰ ਤਕਦੀਰੇ। ਸਾਤੋਂ ਖੋ ਕੇ ਲੈ ਗਈ ਪੰਜਾਬ ਦੇ ਹੀਰੇ, ਸਾਤੋਂ ਖੋ ਕੇ ਲੈ ਗਈ ਪੰਜਾਬ ਦੇ ਹੀਰੇ। ਪਰ ਇੱਕ ਗੱਲ ਕਵਾਂਗੀ, ਜੋ ਅੱਜ ਰੋਡਾਂ ਦੇ ਉੱਤੇ ਐਕਸੀਡੈਂਟ ਹੁੰਦੇ ਆ, ਮਾਫ ਕਰਿਓ ਮਾਲਕ ਕਿਸੇ ਦੇ ਨਾਲ ਨਾ ਕਰੇ, ਪਰਮਾਤਮਾ ਦਾ ਨਾਂ ਲੈ ਕੇ ਘਰੋਂ ਨਿਕਲਿਆ ਕਰੋ। ਪਰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗੀ ਕਿ ਮਾਂ ਮੋਏ ਪੁੱਤਰਾਂ ਨੂੰ ਰੋਵੇ, ਤਕੜਾ ਮਾੜੇ ਦੇ ਹੱਕ ਖੋਵੇ, ਖਾ ਗਏ ਸਾਨੂੰ ਸਿਆਸੀ ਲਾਰੇ, ਕੋਈ ਨਾ ਸੋਚੇ ਪੰਜਾਬ ਦੇ ਬਾਰੇ। ਉਹ ਫਿਰ ਪੰਜਾਬ ਦੇ ਸ਼ੇਰੋ ਅੱਗੇ ਆਉਣਾ ਪੈਣਾ, ਜੇ ਸਾਰੇ ਰੱਖੋ ਏਕਾ, ਜੇ ਪੰਜਾਬ ਬਚਾਉਣਾ, ਜੇ ਪੰਜਾਬ ਦੇ ਪੁੱਤਰਾਂ ਨੂੰ ਬਚਾਉਣਾ ਹੈ ਨਾ ਇਹਨਾਂ ਐਕਸੀਡੈਂਟਾਂ ਤੋਂ, ਮਾੜੇ ਸਿਸਟਮ ਤੋਂ, ਤੇ ਅੱਗੇ ਹੋ ਕੇ ਇਹ ਆਵਾਜ਼ ਚੁੱਕਣੀ ਚਾਹੀਦੀ ਆ ਕਿ ਸਾਨੂੰ ਉਹਨਾਂ ਅਵਾਰਾ ਪਸ਼ੂਆਂ ਦਾ ਵੀ ਵੇਖਣਾ ਚਾਹੀਦਾ ਜਿਨ੍ਹਾਂ ਪਿੱਛੇ ਅਸੀਂ ਟੈਕਸ ਵੀ ਦਿੰਦੇ ਹਾਂ। ਤੇ ਅੱਜ ਜੇ ਜੇ ਕਿਤੇ ਸਿਸਟਮ ਨੇ, ਜੇ ਸਰਕਾਰ ਨੇ ਸਾਡੀ ਸਹਾਇਤਾ ਕਰੀ ਹੁੰਦੀ ਤੇ ਅੱਜ ਸਾਡਾ ਰਾਜਵੀਰ ਸਾਡੇ ਵਿੱਚ ਹੁੰਦਾ। ਸੋ ਮਾਲਕ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਿਸ਼ ਕਰੇ। ਪਰ ਉਹਦੀ ਰੂਹ ਵੱਲੋਂ ਉਹ ਰੂਹ ਕੀ ਕਹਿ ਰਹੀ ਹੈ, ਮੈਂ ਉਹੀ ਤੁਹਾਨੂੰ ਕਹਿਣ ਜਾ ਰਹੀ ਸਾਧ ਸੰਗਤ ਜੀ।
ਦੁਖੀ ਹੋ ਕੇ ਅਰਜ਼ੋਈਆਂ ਕਰਦੀ ਰੂਹ ਵਿਚਾਰੇ ਦੀ, ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਇੱਕੋ ਵਾਰ ਚ ਉਹਦੇ ਉੱਤੇ ਵੱਡਾ ਏ ਦੁੱਖ ਆਇਆ, ਇੱਕੋ ਵਾਰ ਚ ਉਹਦੇ ਉੱਤੇ ਵੱਡਾ ਏ ਦੁੱਖ ਆਇਆ। ਪਤੀ ਤੁਰ ਗਿਆ ਪਹਿਲਾਂ, ਫੇਰ ਪੁੱਤ ਵਿਛੋੜਾ ਪਾਇਆ। ਪਤੀ ਤੁਰ ਗਿਆ ਪਹਿਲਾਂ, ਫੇਰ ਪੁੱਤ ਵਿਛੋੜਾ ਪਾਇਆ। ਦਿਲ ਨੀ ਕਰਦਾ ਜਾਣ ਨੂੰ ਚੱਲੀ ਨਾ, ਦਿਲ ਨੀ ਕਰਦਾ ਜਾਣ ਨੂੰ ਚੱਲੀ ਨਾ ਪੇਸ਼ ਵਿਚਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਮਾਂ ਬੋਲੀ ਦੀ ਕੀਤੀ ਸੇਵਾ, ਚੰਗਾ ਰੁਤਬਾ ਪਾਇਆ। ਪੰਜਾਬ ਪੁਲਿਸ ਵਿੱਚ ਹੋ ਕੇ ਭਰਤੀ ਆਪਣਾ ਫਰਜ਼ ਨਿਭਾਇਆ। ਪੰਜਾਬ ਪੁਲਿਸ ਵਿੱਚ ਹੋ ਕੇ ਭਰਤੀ ਆਪਣਾ ਫਰਜ਼ ਨਿਭਾਇਆ। ਮਹਿੰਦਾ ਜਾਣ ਨੂੰ ਦਿਲ ਕਰਦਾ ਚੱਲੀ ਨਾ ਪੇਸ਼ ਵਿਚਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਧੰਨਵਾਦ ਤੁਸਾਂ ਦਾ ਜੋ ਕਰਨ ਅਰਦਾਸਾਂ ਆਏ, ਬੱਚਿਆਂ ਦੇ ਸਿਰ ਤੇ ਹੱਥ ਰੱਖਿਓ ਬਣ ਕੇ ਚਾਚੇ ਤਾਏ। ਬੱਚਿਆਂ ਦੇ ਸਿਰ ਤੇ ਹੱਥ ਰੱਖਿਓ ਬਣ ਕੇ ਚਾਚੇ ਤਾਏ। ਸੂਰਤ ਅੱਖਾਂ ਮੂਹਰੇ ਘੁੰਮਦੀ ਮੇਰੇ ਪੁੱਤ ਪਿਆਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਰਾਜਵੀਰ ਸਦਾ ਦਿਲ ਵਿੱਚ ਤੇਰੀਆਂ ਯਾਦਾਂ ਜਿੰਦਾ ਰਹਿਣਗੀਆਂ। ਰਾਜਵੀਰ ਸਦਾ ਦਿਲ ਵਿੱਚ ਤੇਰੀਆਂ ਯਾਦਾਂ ਜਿੰਦਾ ਰਹਿਣਗੀਆਂ। ਕੰਨਾਂ ਦੇ ਵਿੱਚ ਗੀਤ ਗੂੰਜਦੇ, ਗੱਲਾਂ ਚੇਤੇ ਰਹਿਣਗੀਆਂ। ਕੰਨਾਂ ਦੇ ਵਿੱਚ ਗੀਤ ਗੂੰਜਦੇ, ਗੱਲਾਂ ਚੇਤੇ ਰਹਿਣਗੀਆਂ। ਪਰ ਜੀਵਨ ਸਾਥਣ ਤੇਰੇ ਬਿਨ ਕਿਵੇਂ, ਜੀਵਨ ਸਾਥਣ ਤੇਰੇ ਬਿਨ ਕਿਵੇਂ ਵਕਤ ਗੁਜ਼ਾਰੇਗੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਮੇਰੀ ਮਾਂ ਨੂੰ ਦਿਓ ਦਿਲਾਸੇ, ਅੱਜ ਬੜੀ ਲੋੜ ਸਹਾਰੇ ਦੀ। ਸੋ ਇਹ ਰਾਜਵੀਰ ਦੀ ਰੂਹ ਤੁਹਾਨੂੰ ਕਹਿ ਰਹੀ ਆ ਕਿ ਅੱਜ ਮੇਰੀ ਮਾਂ ਨੂੰ ਤੁਹਾਡੇ ਵਰਗੇ ਪੁੱਤਰਾਂ ਦੇ ਸਹਾਰੇ ਦੀ ਲੋੜ ਆ, ਦਾ ਸਹਾਰਾ ਬਣੇ ਉਹਦੇ ਜਾਣ ਤੋਂ ਬਾਅਦ, ਕਿਉਂਕਿ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ। ਪਰ ਸਾਧ ਸੰਗਤ ਜੀ, ਇਹ ਉਹਦੇ ਹੱਥ ਆ, ਆਪਣੇ ਹੱਥ ਵਸ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਤੁਸੀਂ ਕਿੱਥੋਂ ਵਿਆਹ?